ਦੂਏ ਦੇਸ਼ 'ਤੇ ਅੱਗੇ ਜਾਣਾ ਚਾਹੁੰਦਾ। ਕੋਈ ਕਹਿੰਦਾ ਮੈਂ ਵਿਸ਼ਵ ਗੁਰੂ ਬਣਨਾ, ਦੂਆ ਕਹਿੰਦਾ ਕੁਛ ਨਹੀਂ, ਪਰ ਨੁਕਸਾਨ ਇਹਦੇ ਵਿੱਚ ਪੱਕਾ ਹੋਣਾ ਹੀ ਹੋਣਾ ਤੁਹਾਡੇ ਨਾਲ। ਫਿਰ ਚਲੋ ਜਿਨ੍ਹਾਂ ਵਾਸਤੇ ਜ਼ਰੂਰੀ ਹੈ ਉਹ ਉੱਠੋ, ਪਰ ਜਿਨ੍ਹਾਂ ਵਾਸਤੇ ਨਹੀਂ ਹੈ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਆਪਾਂ ਜਿਹੜੇ ਲੋਕਾਂ ਦੇ ਵਿੱਚ, ਵਿਅਕਤੀਆਂ ਦੇ ਵਿੱਚ ਲਗਾਤਾਰ ਵੱਧ ਰਿਹਾ ਤਣਾਅ ਹੈ, ਇਸ ਬਾਰੇ ਆਪਾਂ ਥੋੜ੍ਹੀ ਗੱਲਬਾਤ ਕਰਾਂਗੇ। ਦੇਖੋ ਜੀ, ਰੋਟੀ ਪਾਣੀ ਤੋਂ ਬਾਅਦ ਹੈ ਜਿਹੜਾ ਸਰੀਰ ਲਈ, ਸਾਡੇ ਲਈ ਸਭ ਨਾਲੋਂ ਤੇ ਜਿਹੜੀ ਜ਼ਰੂਰੀ ਚੀਜ਼ ਹੈਗੀ, ਉਹ ਹੈਗੀ ਹੈ ਨੀਂਦ। ਪਰ ਹੁੰਦਾ ਕਿਆ ਵੀ ਸਾਡੀ ਜਾਂ ਤਾਂ ਨੀਂਦ ਕਈਆਂ ਦੀ ਤਾਂ ਪੂਰੀ ਨਹੀਂ ਹੁੰਦੀ ਅਤੇ ਕਈ ਦਿਨ ਨੂੰ ਵੀ ਸੁੱਤੇ ਪਏ ਰਹਿੰਦੇ ਆ। ਔਸਤਨ 7-8 ਘੰਟੇ 24 ਘੰਟੇ ਵਿੱਚੋਂ ਜਿਹੜੀ ਨੀਂਦ ਸਾਡੇ ਵਾਸਤੇ ਇਹ ਬੜੀ ਜ਼ਰੂਰੀ ਹੈ। ਪਰ ਜਿਹੜੀ ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਹੈ, ਇਹਦੇ 'ਚ ਹਰ ਇੱਕ ਨੂੰ ਦੂਜੇ ਨਾਲ, ਬੰਦੇ ਨਾਲ ਅਤੇ ਅੱਗੇ ਜਾਣੇ ਦੀ ਹੋੜ ਲੱਗੀ ਵੀ ਹੈ। ਇੱਕ ਦੇਸ਼ ਦੂਏ ਦੇਸ਼ 'ਤੇ ਅੱਗੇ ਜਾਣਾ ਚਾਹੁੰਦਾ। ਕੋਈ ਕਹਿੰਦਾ ਮੈਂ ਵਿਸ਼ਵ ਗੁਰੂ ਬਣਨਾ, ਦੂਆ ਕਹਿੰਦਾ ਨਹੀਂ ਅਸੀਂ ਬਣੂਗੇ, ਠੀਕ ਹੈ, ਤੀਆ ਕੁਛ ਤਿਆਰ ਕਰਦਾ। ਇਹਦੇ ਚੱਕਰ ਦੇ ਵਿੱਚ ਜਿਹੜੀ ਜਨਤਾ ਵੀ, ਜਿਹੜੇ ਆਮ ਪਬਲਿਕ ਹੈ, ਉਹਨਾਂ ਨੇ ਵੀ ਸਪੀਡ ਬੰਨੀ ਵੀ ਹੈ ਅੱਗੇ ਨਿਕਲਣ ਦੀ। ਇਹ ਜਿਹੜੀ ਸਪੀਡ ਇੰਨੀ ਹੈ, ਚਲੋ ਬਾਕੀ ਤਾਂ ਮੁਕਾਬਲੇ ਹੁੰਦੇ ਹੀ ਹੁੰਦੇ, ਅਤੇ ਕਈ ਜਿਹੜੇ ਇਸ ਤਰ੍ਹਾਂ ਦੇ ਵੀ ਹੁੰਦੇ ਆ ਬਈ ਉਹ ਸੁਖਦੀਪ ਮਾੜਾ 2 ਮਿੰਟ ਪੱਖਾ ਬੰਦ ਕਰ ਦੇ। ਇਹ ਸਪੀਡ ਦੇ ਵਿੱਚ ਕਈ ਤਾਂ ਇਸ ਤਰ੍ਹਾਂ ਦੇ ਵੀ ਹੁੰਦੇ ਆ ਵੀ ਉਹ ਸੂਰਜ ਨਾਲ, ਚੰਦਰਮਾ ਦੇ ਨਾਲ, ਤਾਰਿਆਂ ਦੇ ਨਾਲ, ਇਹਨਾਂ ਨਾਲ ਵੀ ਆਪਣਾ ਮੁਕਾਬਲਾ ਕਰਦੇ ਵੀ ਅਸੀਂ ਲਓ ਜੀ ਅੱਜ ਸੂਰਜ 'ਚ ਕਿਤੇ ਚੜ੍ਹ ਨਾ ਜਾਵੇ, ਸੂਰਜ ਨਾਲ ਰੇਸ ਲਾਉਣੀ ਆ, ਵੀ ਸੂਰਜ ਚੜ੍ਹਨੇ ਤੋਂ ਅਸੀਂ ਪਹਿਲਾਂ ਉੱਠਣਾ ਹੈ। ਅਤੇ ਸ਼ਾਮ ਨੂੰ ਐਵੇਂ ਹੁੰਦਾ ਲਓ ਵੀ ਸੂਰਜ ਛਿਪਣੇ ਤੋਂ ਪਹਿਲਾਂ ਪਹਿਲਾਂ ਵੀ ਅਸੀਂ ਆਪਣੇ ਸਾਰੇ ਕੰਮ ਨਿਬੇੜ ਲਈਏ ਅਤੇ ਫਿਰ ਜਾ ਕੇ ਹੁਣ ਸੌਣਾ। ਫਿਰ ਲੋਕ ਕਈ ਅਲਾਰਮ ਲਾਉਂਦੇ ਆ ਸੁਬਾਹ ਉੱਠਣੇ ਵਾਸਤੇ ਵੀ ਨਾ ਨਾ ਜੀ ਅੱਜ ਮੈਂ 3 ਵਜੇ ਜਾਂ 4 ਵਜੇ ਉੱਠਣਾ ਹੀ ਉੱਠਣਾ, ਉੱਠ ਕੇ ਮੈਂ ਆਹ ਕੰਮ ਕਰਨਾ। ਅਤੇ ਚਲੋ ਜਿਨ੍ਹਾਂ ਨੇ ਕੰਮ ਕਰਨਾ ਫਿਰ ਵੀ ਉਹ ਠੀਕ ਹੈ ਨਾ, ਕਿਤੇ ਜਾਇਜ਼ ਹੈ, ਪਰ ਜਿਹਨਾਂ ਨੇ ਹੁੰਦੇ ਆ ਚਲੋ ਕਈ ਵੀ ਉਹਨਾਂ ਨੇ ਕੰਮ ਵੀ ਨਹੀਂ ਕਰਨਾ, ਉਹ ਤੋਂ ਬਾਅਦ ਸੁਬਾਹ ਵੀ ਉੱਠਣਾ, ਸੁਬਾਹ ਉੱਠ ਕੇ ਉਹਨਾਂ ਨੇ ਉਹੀ ਕਰਨਾ ਕੁਛ ਨਹੀਂ ਹੈ, ਸੂਰਜ ਨਾਲ ਵੀ ਆਪਣਾ ਮੁਕਾਬਲਾ ਕਰ ਰਹੇ ਹੈ। ਉਹਦੇ ਨਾਲ ਕਿਆ ਹੁੰਦਾ ਹੈ, ਸਾਡਾ ਜਿਹੜੀ ਨੀਂਦ ਹੈ ਉਹ ਡਿਸਟਰਬ ਹੁੰਦੀ ਜ਼ਿਆਦਾ ਲੰਬਾ ਟਾਈਮ ਇਹ ਗੱਲ ਚੱਲਦੀ ਰਹਿੰਦੀ ਹੈ। ਲੰਬਾ ਟਾਈਮ ਇਹਦੇ ਨਾਲ ਕਿਆ ਹੁੰਦਾ ਵੀ ਅਸੀਂ ਧੱਕੇ ਨਾਲ ਸੌਂਦੇ ਆ, ਧੱਕੇ ਦੇ ਨਾਲ ਅਲਾਰਮ ਲਾ ਕੇ ਉੱਠਦੇ ਹਾਂ। ਉਹਦੇ ਨਾਲ ਇਹ ਜਿਹੜੀਆਂ ਚੀਜ਼ਾਂ ਸਾਡੀ ਨੀਂਦ ਵੀ ਡਿਸਟਰਬ ਹੁੰਦੀ ਹੈ। ਨੀਂਦ ਡਿਸਟਰਬ ਹੋਣਾ ਜਿਹੜੀ ਸਾਡੀ ਮਾਨਸਿਕ ਸਿਹਤ ਹੈ ਉਹਦੇ ਉੱਪਰ ਵੀ ਪ੍ਰਭਾਵ ਪੜਦਾ। ਫਿਰ ਬੰਦੇ 'ਚ ਚਿੜਚਿੜਾ ਰਹਿਣ ਲੱਗ ਜਾਂਦਾ ਹੈ ਅਤੇ ਹੋਰ ਤਣਾਅ ਆਉਣ ਲੱਗ ਜਾਂਦਾ ਬੰਦੇ ਦੇ ਵਿੱਚ। ਦੇਖੋ ਵੀ ਜਿਹੜੀ ਦੁਨੀਆ ਇਹ ਬੜੇ ਟਾਈਮ ਤੋਂ ਚੱਲੀ ਆ ਰਹੀ ਆ, ਹਜ਼ਾਰਾਂ ਲੱਖਾਂ ਸਾਲਾਂ ਤੋਂ ਆ ਰਹੀ ਹੈ ਅਤੇ ਹਜ਼ਾਰਾਂ ਲੱਖਾਂ ਸਾਲ ਚੱਲਦੀ ਰਹਿਣੀ ਹੈ। ਅਤੇ ਇਹ ਇਕੱਲੇ ਸਾਡੇ ਕੁਛ ਕਰਨ ਦੇ ਨਾਲ ਜਾਂ ਨਾ ਕਰਨ ਦੇ ਨਾਲ ਇਹਦੇ ਪਰ ਕੋਈ ਜ਼ਿਆਦਾ ਬੜਾ ਪ੍ਰਭਾਵ ਨਹੀਂ ਪੈਂਦਾ ਵੀ ਅਸੀਂ ਸਾਰੀ ਦੁਨੀਆ ਦਾ ਭਾਰ ਆਪਣੇ ਮੋਢਿਆਂ ਪਰ ਚੱਕ ਕੇ ਘੁੰਮੀਏ ਵੀ ਲਓ ਜੀ ਸਾਡੇ ਜੇ ਅਸੀਂ ਆਹ ਨਹੀਂ ਕੰਮ ਕਰੂੰਗੇ ਤਾਂ ਆਹ ਵੀ ਨਹੀਂ ਹੋਣਾ, ਠੀਕ ਆ। ਅਸੀਂ ਅਲਾਰਮ ਲਾ ਲਾ ਕੇ ਉੱਠੀਏ, ਫਿਰ ਜ਼ਬਰਦਸਤੀ ਸੌਂਈਏ, ਠੀਕ ਹੈ। ਸੋ ਇਹਦੇ ਨਾਲ ਹੋਣਾ ਫਾਇਦਾ ਹੋਣਾ ਹਵਾਣਾ ਕੁਛ ਨਹੀਂ, ਪਰ ਨੁਕਸਾਨ ਇਹਦੇ ਵਿੱਚ ਪੱਕਾ ਹੋਣਾ ਹੀ ਹੋਣਾ ਤੁਹਾਡੇ ਤੋਂ। ਫਿਰ ਤੁਸੀਂ ਚਿੜਚਿੜੇ ਹੋਵੋਗੇ, ਧੱਕੇ ਨਾਲ ਕਦੇ ਕਿਸੇ ਦੇ ਗਲ ਪੈ ਗਏ, ਕਦੇ ਮਾੜੀ ਜਿਹੀ ਗੱਲ ਪਿੱਛੇ ਕਿਸੇ ਦੇ ਗਲ ਪੈ ਗਏ। ਭਾਈ ਇਹਦੇ ਨਾਲ ਤਾਂ ਮੈਂ ਤਾਂ ਕਹਿੰਦਾ ਵੀ ਸੌਂ ਲਿਆ ਕਰੋ, ਹੈ ਨਾ, ਐਵੇਂ ਕਿਸੇ ਨਾਲ ਲੜਨੇ ਨਾਲ। ਤਾਂ ਚਲੋ ਜਿਨ੍ਹਾਂ ਨੇ ਉੱਠ ਕੇ ਪਾਠ ਕਰਨਾ, ਸੁਬਾਹ ਪੂਜਾ ਕਰਨੀ, ਉਹਨਾਂ ਵਾਸਤੇ ਜਾਇਜ਼ ਹੈ ਵੀ ਚਲੋ ਉਹਨਾਂ ਨੇ ਚਲੋ ਕੰਮ ਤਾਂ ਨਾ ਕੋਈ ਕਰਨਾ, ਉਹ ਪੂਜਾ ਪਾਠ ਕਰਨ ਵਾਸਤੇ ਉੱਠਦੇ ਆ, ਸੂਰਜ ਵਾਸਤੇ ਮੁਕਾਬਲਾ ਨਹੀਂ ਵੀ ਨਹੀਂ। ਪਹਿਲਾਂ ਇੱਕ ਵਾਰ ਸਾਝਰੇ ਅਲਾਰਮ ਲਾ ਕੇ ਉੱਠ ਗਏ ਅਤੇ ਫਿਰ ਬਾਕੀ ਦਿਨ ਦੇ ਵਿੱਚ ਐਵੇਂ ਕੁੱਤਿਆਂ ਮਗਰ, ਕਿਸੇ ਕੋਈ ਬਿੱਲੀ ਮਗਰ ਜਾਂ ਹੋਰ ਸਾਈਕਲ ਲੈ ਕੇ ਅਵਾਰਾਗਰਦੀ ਕਰਨ ਵਾਸਤੇ ਲੱਗੇ ਵੇ ਆ, ਠੀਕ ਹੈ। ਚਲੋ ਹੁਣ ਕਈਆਂ ਨੂੰ ਗੁੱਸਾ ਲੱਗੂ, ਮੇਰੇ ਵਰਗੇ ਕਈ ਕਰਦੇ ਹਨ ਇਸ ਤਰ੍ਹਾਂ ਦੇ। ਸੋ ਸਭ ਨਾਲ ਤਾਂ ਜਿਹੜਾ ਇਹ ਹੈ ਜ਼ਰੂਰੀ ਹੈ ਨੀਂਦ, ਇਹ ਨੀਂਦ ਲੈਣੀ ਚਾਹੀਦੀ ਹੈ। ਜੇ ਸਾਡੀ ਨੀਂਦ ਨਹੀਂ ਪੂਰੀ ਹੋਊਗੀ ਤਾਂ ਅਸੀਂ ਹੌਲੀ ਹੌਲੀ ਡਿਪਰੈਸ਼ਨ ਵੱਲ ਵੀ ਜਾ ਸਕਦੇ ਹਾਂ। ਸੋ ਚਲੋ ਜਿਨ੍ਹਾਂ ਵਾਸਤੇ ਜ਼ਰੂਰੀ ਹੈ ਉਹ ਉੱਠੋ, ਪਰ ਜਿਨ੍ਹਾਂ ਵਾਸਤੇ ਨਹੀਂ ਹੈ ਭਾਈ ਆਰਾਮ ਨਾਲ ਉੱਠਿਆ ਕਰੋ, ਕੋਈ ਨਾ, ਦੁਨੀਆ ਚੱਲਦੀ ਰਹਿਣੀ ਹੈ। ਜਿਹੜਾ ਤੁਸੀਂ ਆਪਣੇ ਮੋਢਿਆਂ ਪਰ ਇੰਨਾ ਭਾਰ ਚੱਕਿਆ ਵਾ ਹੈ ਦੁਨੀਆ ਦਾ, ਠੀਕ ਹੈ, ਇੰਨਾ ਠੀਕ ਨਹੀਂ ਹੈਗਾ ਇਹ। ਆਰਾਮ ਨਾਲ ਉੱਠਿਆ ਕਰੋ, ਕਿਤੇ ਨਹੀਂ ਬੰਬ ਚੱਲਣ ਲੱਗੇ। ਸੋ ਘੱਟ ਤੋਂ ਘੱਟ ਡਿਪਰੈਸ਼ਨ 'ਤੇ ਤਾਂ ਬਚੋਗੇ। ਬੜੇ ਮੈਂ ਦੇਖਿਆ, ਮੈਂ ਤਾਂ ਇਹਦੇ ਪਰ ਵੀਡੀਓ ਲੱਗਿਆ ਬਣਾਉਣ, ਬੜੇ ਮੈਂ ਦੇਖੇ ਇਹਦੇ ਪਰ ਤਾਂ ਲੱਗਿਆ ਬਣਾਉਣ। ਹਾਂਜੀ, ਚਲੋ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਦਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਹਾਂਜੀ, ਸਾਰਿਆਂ ਦਾ ਜਦ ਤੱਕ ਬਹੁਤ ਧੰਨਵਾਦ।